ਕੱਲ ਲੁਧਿਆਣੇ ਕੋਲ ਕੌਲਰ ਮੋਟਾ ਸੜਾ ਰਿਹਾ ਹੈ ਆਦਾ ਵੀ ਮੈਂ ਹੀ ਆ ਜੀ ਆ ਦੇਖੋ ਦਿਖਾਓ ਦਿਖਾਓ ਪੰਜ ਸਾਲ ਦੀ ਮੇਰੀ ਕੌਲਰ ਜਬਣਾ ਚੈਨਾ ਨਾ ਫਾਈਨਲ ਚੈਨਾ ਫੂਡ ਵਾਲਾ ਹਾਂ ਹਾਂਜੀ ਉਹ ਚੀਜ਼ ਦੇ ਥੱਲੇ ਵਾਲੇ ਪਾਸੇ ਕੀ ਹੋਣਾ ਇਹ ਤਾਂ ਗੰਦ ਆ ਨਾ ਛੱਡਣੇ ਪੈਣੇ ਆ ਕੰਮ ਕਾ ਕੇ ਪੀਜੇ ਖਾਈ ਜਨੇ ਆਪਾਂ ਘਰ ਬਜੀ ਤੇਰੀ ਬੋਲ ਚ ਮੈਂ ਜੋਬ ਕਰਦਾ ਮੇਰੇ ਕੀ ਗੱਲ ਬਿੰਦੀ ਗੱਲ ਵੀਰੇ ਕੁਛ ਵੀ ਨਹੀਂ ਹੋਈ ਕਾਲ ਆਈ ਸੀ ਉਹਨਾਂ ਦੀ ਹਨਾ ਪਹਿਲਾਂ ਹੋਮ ਡਿਲੀਵਰੀ ਹੋਇਆ ਸੀ ਪੀਜ਼ਾ ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਕੱਢੋ ਬਣਾ ਕਾਲ ਆਈ ਉਹਨਾਂ ਕਾਲ ਕੀਤੀ ਰਹੀ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਉੱਤੇ ਹਨਾ ਜੇ 1% ਹੋਇਆ ਵੀ ਹੋ ਤਾਂ ਅਸੀਂ ਚੇਂਜ ਕਰ ਦਿੰਨੇ ਆ ਵੀਰੇ ਹਨਾ ਤੁਸੀਂ ਇੰਨੀ ਗੱਲ ਕਹੀ ਆ ਉਹਨਾਂ ਨੂੰ ਹਾਂਜੀ ਹਾਂਜੀ ਕਾਲ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਠੀਕ ਆ ਤੇ ਐਨੇ ਆਊਟਲਾਈਟ ਨੇ ਹਨਾ ਸਾਡੇ ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ ਕਿਤੇ ਵੀ ਬਸ ਇੰਨੀ ਗੱਲ ਹੋਈ ਆ ਫੇਰ ਇੱਥੇ ਆ ਗਏ ਜਿਹੜਾ ਕੋਈ ਸਮਾਨ ਮੰਗਦੇ ਉਹਨਾਂ ਦੇ ਉਹ ਸਭੀ ਜਿਹੜਾ ਮੰਗਦੇ ਉਹ ਵੀ ਫ੍ਰੈਸ਼ ਹੁੰਦਾ ਵੀਰੇ ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜਾ ਸਾਡਾ ਪਹਿਲੀ ਗੱਲ ਤਾਂ ਇਹ ਆ ਟੋਟਲ ਫਰੈਸ਼ ਹੁੰਦਾ ਡੇਲੀ ਚੈੱਕ ਹੁੰਦਾ ਵਾ ਦੋ ਦੋ ਵਾਰ ਤਿੰਨ ਤਿੰਨ ਵਾਰ ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ ਸਭ ਚੈੱਕ ਹੋ ਕੇ ਜਾਂਦਾ ਵਾ ਪੀਜ਼ਾ ਵੀ ਚੈੱਕ ਹੋ ਕੇ ਜਾਂਦਾ ਹੈ ਤੁਹਾਨੂੰ ਨਾ ਪਹਿਲਾਂ ਬਣਨਾ ਨਿਕਲਣਾ ਫਿਰ ਚੈੱਕ ਹੋ ਕੇ ਜਾਣਾ ਤੇ ਪਹਿਲੀ ਗੱਲ 400 ਦਾ ਟੈਂਪਰੇਚਰ ਹੁੰਦਾ ਨਾ ਉਹ ਬੰਦਾ ਜੇ ਕੋਈ ਇਹੋ ਜਿਹਾ ਇਸ਼ੂ ਤੇ ਉਹ ਭੁੱਜ ਜਾਣਾ ਸੀ ਵੀਰੇ ਵਿੱਚ ਹੈ ਨਾ ਮਤਲਬ ਜਲ ਜਾਣਾ ਸੀ ਬਸ ਇਹੀ ਕੁਛ ਆ ਜਦੋਂ ਤੁਸੀਂ ਟੈਕਿੰਗ ਕਰਦੇ ਹਾਂਜੀ ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ ਜਦੋਂ ਕਟਿੰਗ ਕਰੀ ਦੀ ਇੱਕ ਕਰੀ ਤਾਂ ਉਦੋਂ ਚੈੱਕ ਹੁੰਦਾ ਹਨਾ ਫਿਰ ਅੱਗੇ ਜਾਂਦਾ ਵਾ ਕਾਊਂਟਰ ਤੇ ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ ਜਿਹੜੀ ਉਹ ਅਲੋਕੇਸ਼ਨ ਲਗਾ ਰਹੇ ਨੇ ਕਿ ਜਦੋਂ ਅਸੀਂ ਫੋਨ ਕੀਤਾ ਹੈ ਏਦਾਂ ਸਾਨੂੰ ਬੋਲੇ ਆ ਕਿ ਨਹੀਂ ਨਹੀਂ ਵੀਰੇ ਕੁਝ ਗਲਤ ਨਹੀਂ ਬੋਲਿਆ ਗਿਆ ਜੀ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ 1% ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ ਆਇਆ ਮੈਂ ਤੁਹਾਨੂੰ ਮੈਂ ਕਹਿੰਦਾ ਮੈਂ ਬਤਾਉਂਦਾ ਉਹ ਜਦੋਂ ਆ ਗਿਆ ਜੀ ਮੇਰਾ ਨਾਮ ਜੀ ਮਨੋਜੀ ਕੁਮਾਰ ਮਤਛੋੜਦੇ ਰਹਿਣਾ ਲਈ ਜੀ ਮਤਲਬ ਹੈ ਕੱਟਿਆ ਮਾਮਲਾ ਇਹ ਹੋਇਆ ਜੀ ਮੇਰੇ ਦੋਸਤ ਨੇ ਪੀਜਾ ਮੰਗਾਇਆ ਸੀ ਅਦਤੀਪੁਰ ਪਿੰਡ ਅੱਜ ਤੋਂ ਅੱਧਾ ਘੰਟਾ ਘੰਟਾ ਪਹਿਲਾਂ ਪੀਜੇ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ ਪੀਸ ਖਾਣ ਲੱਗੇ ਉਹ ਜੋ ਕਾਪਰੇਜ ਦਾ ਪੀਸ ਕਾਪਰੇਜ ਦੇ ਵਿੱਚ ਪੀਜੇ ਦੇ ਵਿੱਚ ਸੀਗਾ ਜਦੋਂ ਇਹਨੇ ਕੰਪਲੇਨਟ ਕੀਤੀ ਕਸਟਮਰ ਕੇ ਤੇ ਕੰਪਲੇਨਟ ਕੀਤੀ ਵੀ ਆ ਭਾਈ ਹੁਣ ਕਵਰ ਦੇ ਵਿੱਚ ਨਿਕਲਿਆ ਹੈਗਾ ਵਾ ਇਹ ਕਹਿੰਦੇ ਬਈ ਆ ਵੀ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕੀ ਹੋਇਆ ਕਵਰ ਦੇ ਵਿੱਚ ਨਿਕਲਿਆ ਆ ਇਹਨਾਂ ਨੇ ਇਹਦੀ ਗੱਲ ਕਹੀ ਆ ਮੈਂ ਠੀਕ ਆ ਜੇਕਰ ਕਵਰ ਦੇ ਵਿੱਚ ਨਿਕਲਿਆ ਤਾਂ ਇਹਦੀ ਕੀ ਗੱਲ ਹੋ ਗਈ ਆ ਉਹਨੂੰ ਪੀ ਚੇਂਜ ਕਰਕੇ ਵਾਪਸ ਦੇ ਦੇਣੇ ਸਾਡੇ پیسے ਵਾਪਸ ਦੇ ਦੇਣੇ ਹੈਗੇ ਆ ਕੀ ਬੰਦੇ ਦੀ ਹੁਣ ਪੈਸੇ ਦੀ ਕੀਮਤ ਰਹਿ ਗਈ ਹੈਗੀ ਜੇ ਕੱਲ੍ਹ ਨੂੰ ਕੋਈ ਬੱਚਾ ਖਾ ਲੰਦਾ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਠੀਕ ਆ ਪਿੱਛੇ ਦਾ ਕੇਕ ਦੇ ਵਿੱਚ ਕਿਸ ਨੇ ਜ਼ਹਿਰ ਪਾ ਕੇ ਦਿੱਤਾ ਬੱਚਾ ਮਰ ਗਿਆ ਆਈ ਕਸਾਉ ਦੇ ਕੱਲੇ ਕੱਲੇ ਬੱਚੇ ਹੈਗੇ ਇੱਕ ਇੱਕ ਦੋ ਦੋ ਬੱਚੇ ਹੈਗੇ ਨੇ ਇਹਦਾ ਇਹਦਾ ਕੋਈ ਹੱਲ ਹੋਣਾ ਚਾਹੀਦਾ ਪੱਕਾ ਹੱਲ ਹੋਣਾ ਚਾਹੀਦਾ ਐਸਐਮ ਨੂੰ ਫੂਡ ਸੇਫਟੀ ਵਾਲੇ ਨੂੰ ਦੇਖਣਾ ਚਾਹੀਦਾ ਨਾ ਆ ਕੇ ਮਿੰਡ-ਵਿੰਡ ਅਭੀਨੇ-ਵਿੰਨੇ ਵਾਲ 15 ਦਿਨ ਚੈਕਿੰਗ ਕਰਨੀ ਚਾਹੀਦੀ ਹੈ ਜਿਹੜਾ ਜ਼ਿੰਮੇਵਾਰ ਹੋਊਗਾ ਤੇ ਕੱਲ ਨੂੰ ਕਿਸੇ ਦਾ ਬੱਚਾ ਇਹਦਾ ਇੱਕ ਵਾਰੀ ਫੜ ਲਿਆ ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਕਿਹੜੇ-ਕਿਹੜੇ ਘਰੇ ਚਲਾ ਗਿਆ ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ ਪਤਾ ਨਹੀਂ ਹਾਲੇ ਕਿਹੜੇ-ਕਿਹੜੇ ਘਰੇ ਕੀ-ਕੀ ਗਿਆ ਹੈ ਫੂਡ ਸਰਪਲਾਈ ਵਾਲੇ ਨੂੰ ਚਾਹੀਦਾ ਇਹਨਾਂ ਦੀ ਚੈਕਿੰਗ ਕਰਨ ਟਾਈਮ-ਟਾਈਮ ਜਾ ਕੇ ਇਹ ਇਹ ਹੈਲੋ ਫੂਡ ਵਾਲੇ ਹੈਗੇ ਨੇ ਜੀ ਮੱਛਵਾੜੇ ਆ ਅ ਦਾ ਸਾਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਥੋੜੀ ਨੂੰ ਬਾਹਰ ਤਿਆਰ ਲੈਂਦੇ ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਤੁਹਾਨੂੰ ਪ੍ਰੋਬਲਮ ਕੀ ਹੈ ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ ਹੈਨਾ